ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ, ਅੱਜ ਫੇਰ ਪਹੁੰਚੇ ਆ ਬਾਈ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਬਾਕੀ ਜੇ ਗੱਲ ਕਰ ਲਈਏ, ਗੇੜਾ ਨਾ ਹੁਣ ਮੇਰਾ ਖਿਆਲ ਆ ਵੀ ਇੱਕ ਅੱਧਾ ਦਿਨ ਛੱਡ ਕੇ ਸੱਜਣ ਕੋਲੇ ਵੱਜ ਜਾਂਦਾ। ਆਪਾਂ ਪਹੁੰਚੇ ਆ ਬਾਈ ਲਾਡੀ ਗਰੇਵਾਲ ਕੋਲੇ, ਗਰੇਵਾਲ ਡੈਰੀ ਫਾਰਮ ਤੇ ਪਹੁੰਚੇ ਹੋਏ ਆ। ਸੱਜਣੋ, ਜੇ ਗੱਲ ਕਰ ਲਈਏ, ਚੋਬਰ ਚੱਲਦਾ ਅੱਜ ਕੱਲ ਟ੍ਰੈਂਡਿੰਗਾਂ 'ਚ, ਕਿਉਂਕਿ ਜਰਸੀ ਦੇ ਵਿੱਚ ਜੇ ਗੱਲ ਕਰ ਲਈਏ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵਧੀਆ ਨਾਮ ਆ ਇਸ ਟਾਈਮ ਚੋਬਰ ਦਾ। ਤੇ ਮੇਨ ਗੱਲ ਆ ਜਿਹੜੀ ਡੇਲੀ ਦੀ ਡੇਲੀ ਬਿਨਾ ਵੀਡੀਓ ਤੋਂ ਵੀ ਜੇ ਗੱਲ ਕਰ ਲਾਂ, ਮਾਲ ਯਾਰ ਗੱਡੀ ਦੋ ਗੱਡੀਆਂ, ਮਤਲਬ ਡੇਲੀ ਦੀ ਡੇਲੀ ਮਾਲ ਇਸ ਘਰ ਦੇ ਵਿੱਚੋਂ ਜਾਂਦਾ ਰਹਿੰਦਾ। ਅੱਜ ਆਪਾਂ ਬਣਾਉਣ ਲੱਗੇ ਆ ਵੀਡੀਓ, ਇੱਕ ਬਣਾਈ ਤੀ ਆਪਾਂ ਨੇ ਵੀਡੀਓ ਪਰਸੋਂ, ਇੱਕ ਦਿਨ ਛੱਡ ਕੇ ਫੇਰ ਵੀਡੀਓ ਬਣਾਉਣ ਆ ਗਏ ਬਾਈ ਕੋਲੇ, ਕਿਉਂਕਿ ਮਾਲ ਆ ਜਿਹੜਾ ਰੂਟੀਨ ਚ ਆਉਂਦਾ ਰਹਿੰਦਾ। ਤੇ ਤਕਰੀਬਨ ਤਕਰੀਬਨ ਅੱਠ ਤੋਂ ਦਸ ਨਗ ਜਰਸੀ ਦੇ ਟੌਪ ਕੁਆਲਿਟੀ ਦੇ ਬਾਈ ਕੋਲ ਹੁੰਦੇ ਨੇ। ਅੱਜ ਦਿਖਾਊਂਗਾ ਤਿੰਨ ਸੂਈਆਂ ਹੋਈਆਂ, ਇੱਕ ਤੋਕੜ ਗੱਭਣਾ, ਇੱਕ ਸੂਣ ਵਾਲੀ ਤੇ ਇੱਕ ਦਿਖਾਊਂਗਾ ਆਹ ਜਿਹੜੀ ਤੇ ਹੁਣ ਕੈਮਰਾ ਵੱਜਦਾ ਨਾ ਬਲੈਕ ਹੈ, ਸੱਤ ਮਹੀਨਿਆਂ ਦੀ ਗੱਭਣ ਹੈ, ਖੀਰਾ ਬੱਚਾ ਖੁਦ ਹੈਗੀ ਆ ਸੱਜਣੋ, A B S ਦੀ ਪੰਜਾਬ ਵਾਲੀ ਫਾਰਮ ਦੀ ਬੱਚੀ ਆ ਤੇ ਅੱਗੇ ਗੱਭਣ ਹੈਗੀ ਆ ਪੰਜਾਹ ਜ਼ੀਰੋ ਬਾਹਠ ਤੋਂ। ਤੇ ਮੇਨ ਗੱਲ ਆ ਜੋ ਬਾਈ ਨਾਲ ਮਿਲਿਆ ਤੇ ਸ਼ੁਰੂਆਤ ਕਰਦੇ ਆ ਵੀਡੀਓ ਦੀ। ਆਜੋ ਜੀ, ਹੋਰ ਕੀ ਹਾਲ ਆ ਲਾਡੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂ, ਕੰਮ ਚੜ੍ਹਦੀ ਕਲਾ ਜਾ ਹਨਾ।
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਲੈ ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ ਬਾਈ, ਇੱਥੋਂ ਹੀ ਕਰ ਲੈਂਦੇ।
ਲੈ ਇਹਦੇ ਤੇ ਮਾਰ ਦੇ ਕੈਮਰਾ ਓਏ ਤਰਸ ਆਇਆ, ਆਹ ਚੀਜ਼ ਦਿਖਾ ਦੇ ਸਮਾਰ ਕੇ, ਲੈ ਖੋਲ ਕੇ ਤੋੜ ਦੋ ਜੀ। ਉਮਰ ਕਿੰਨੀ ਕਹਿਦੀ ਜੇ ਗੱਲ ਕਰ ਲਈਏ?
ਉਮਰ ਇਹਦੀ ਅਠਾਰਾਂ ਮਹੀਨੇ ਦੀ ਆਈ ਵੱਛੀ ਦੀ।
ਅਠਾਰਾਂ ਮਹੀਨਿਆਂ ਦੀ ਆ, ਆਪ A B S ਦੀ ਆ, ਗੱਬਣ ਪੰਜਾਹ ਜ਼ੀਰੋ
ਹਾਂਜੀ, ਪੰਜਾਹ ਜ਼ੀਰੋ ਬਾਹਠ ਸੀਮਨ ਲੱਗਿਆ ਹੋਇਆ ਡੈਨਮਾਰਕ ਦਾ ਇਹਦੇ।
ਡੈਨਮਾਰਕ ਦੇ ਪੰਜਾਹ ਜ਼ੀਰੋ ਬਾਹਠ ਤੋਂ ਗੱਬਣਾ ਤੇ ਆਪ ਹੈਗੀ ਆ ਸੱਜਣੋ A B S ਦੀ। ਇਹ ਆ ਗਈ ਬਲੈਕ ਜਰਸੀ। ਬਾਕੀ ਜੇ ਰੰਗ ਦੀ ਗੱਲ ਕਰ ਲਾਂ ਨਾ, ਇਹ ਰੰਗ ਮਿਲਦਾ ਯਾਰ ਬਹੁਤ ਰੇਅਰ ਹੈ, ਵੀ ਬਹੁਤ ਘੱਟ ਮਿਲਦਾ ਦੇਖਣ ਨੂੰ। ਇਹ ਹੈਗੀ ਆ ਪਿਓਰ ਪੰਜਾਬ ਵਾਲੀ, ਕਿਉਂਕਿ ਇਹਦਾ ਕੱਦ ਵਿੱਡ ਵੀ ਚੰਗਾ, ਇਹਦੀ ਲੰਬਾਈ ਲੰਬੂਈ ਵੀ ਚੰਗੀ ਹੈ। ਇਹ ਹੈਗੀ ਆ ਸੱਜਣੋ, ਜੇ ਗੱਲ ਕਰ ਲਾਂ ਨਾ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ ਵੀ ਇੱਕ ਨੁਕਰੇ ਘੋੜੇ ਦਾ ਬੱਚਾ ਹੁੰਦਾ ਜਿਹੜਾ, ਉਹ ਗੱਲਬਾਤ ਹੈ ਇਹਦੀ। ਇਹਦੀ ਫੇਸ ਕੁਆਲਿਟੀ ਵੀ ਦਿਖਾਊਂਗਾ ਤੁਹਾਨੂੰ ਮੈਂ। ਇਹ ਜਿਵੇਂ ਆਪਣੇ ਕਹਿ ਦਿੰਦੇ ਨੇ ਨਾ ਸ਼ੁੱਧ ਪੰਜਾਬੀ 'ਚ ਆਪਣੇ ਸੱਜਣ ਵੀ ਬੋਦੇ ਵਾਲੀ ਬੱਚੀ, ਇਹਦੀ ਉਹ ਗੱਲਬਾਤ ਹੈ। ਗੱਬਣ ਸੱਤਾਂ ਮਹੀਨਿਆਂ ਦੀ ਆ, ਹੁਣੀ ਗੱਦੀ ਚੰਗੀ ਪੱਟੀ ਆਉਂਦੀ ਆ, ਤੇ ਜਦੋਂ ਇਹਨੇ ਮੌਕੇ ਤੇ ਰੈਡੀ ਹੋਣਾ ਉਦੋਂ ਬਣਨਾ ਯਾਰ ਕਮਾਲ ਦੀ ਚੀਜ਼ ਬਣਨਾ, ਫਾਰਮ ਵਾਲੀ ਬੱਚੀ ਬਣਨਾ ਇਹਨੇ।
ਪੂਰੀ ਐਨ ਸੀਲ ਸਾਊ ਆ ਬਾਈ। ਮੂੰਹ ਨਾਲ।
ਹਾਂ ਤਰਸ, ਫੇਸ ਕੁਆਲਿਟੀ ਵੀ ਦਿਖਾ ਦੇ ਇੱਧਰਲੇ ਬੰਨੇ ਇੱਕ ਵਾਰੀ, ਇਹਦੀ ਫੇਸ ਕੁਆਲਿਟੀ ਤੇ ਵੀ ਮਾਰ ਦੇ ਕੈਮਰਾ। ਤੇ ਬਾਕੀ ਯਾਰ ਜਿਹੜੇ ਪਾਰਖੂ ਸੱਜਣ ਨੇ ਬਾਈ, ਇਹਨੂੰ ਉਹ ਦੇਖਣ ਸਾਰੀ ਸਮਝ ਗਏ ਹੋਣਗੇ ਵੀ ਇਹ ਆਈਟਮ ਕੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਬਾਈ।
ਹਾਂ, ਸੱਤਾਂ ਮਹੀਨਿਆਂ ਦੀ ਗੱਭਣਾ, ਰੁਪਈਏ ਕਿੰਨੇ ਲਵਾਂਗੇ ਇਹਦੇ?
ਰੁਪਈਏ ਤਾਂ ਬਿਆਲੀ ਹਜ਼ਾਰ ਦੀ ਛੱਡਾਂਗੇ ਜੀ ਹੁਣ।
ਹੁਣ ਬਿਆਲੀ ਦੀ ਛੱਡਾਂਗੇ,
ਹਾਂ, ਹਾਜ਼ਰ ਹੋਈ ਤਾਂ ਇਹ ਸੱਤਰ ਪਝੱਤਰ ਹਜ਼ਾਰ ਦੀ ਵੈੜ ਘੱਟੋ ਘੱਟ।
ਓਏ ਹਾਜ਼ਰ ਨਹੀਂ ਇਹਨੂੰ ਹੋਣ ਦੇਣਾ ਕਿਸੇ ਨੇ, ਇਹਨੂੰ ਹਾਜ਼ਰ ਨਹੀਂ ਹੋਣ ਦੇਣਾ ਕਿਸੇ ਨੇ ਬਾਈ, ਇਹਦਾ ਹਾਜ਼ਰ ਅਗਲਾ ਇਹਨੂੰ ਤਾਂ ਸੱਜਣਾ ਹਾਜ਼ਰ ਕੋਈ ਸੱਜਣ ਘਰੇ ਲਿਜਾ ਕੇ ਕਰੂਗਾ।
ਹਾਂਜੀ ਹਾਂਜੀ, ਇਹ ਬੱਚੀ ਵਧੀਆ ਜੀ, ਫਾਰਮ ਚੋਂ ਆਈ ਹੋਈ ਆ, ਪਿੱਠ ਪੂਰੇ ਚੌੜੇ ਨੇ।
ਕਿਉਂਕਿ ਮੇਲੇ ਤੇ ਵੀ ਲਾ ਦਿਓ ਸੱਜਣੋ, ਮੇਲਿਆਂ 'ਚੋਂ ਵੀ ਕੋਈ ਇਹਨੂੰ ਬਾਹਰ ਨਹੀਂ ਕਰ ਸਕਦਾ। ਜਿਹੜੀ ਇਹਦੀ ਕੁਆਲਿਟੀ ਆ, ਜਿਹੜੀ ਇਹਦੇ 'ਚ ਬਰੀਡ ਆ, ਜਿਹੜੇ ਸੱਜਣ ਨੂੰ ਬਰੀਡ ਬਾਰੇ ਸਮਝ ਆ, ਰੁਪਈਏ ਵੀ ਤੇ ਉਹੀ ਲਾਊਗਾ।
ਹਾਂਜੀ ਹਾਂਜੀ।
ਲੈ ਹੁਣ ਆ ਜਾ ਤਰਸ ਦੋ ਨੰਬਰ ਵਾਲੀ ਤੇ, ਇਹਦੇ ਤੇ ਮਾਰਦੇ ਕੈਮਰਾ, ਆ ਵੀ ਤੋਰ ਦੋ ਜੀ ਖੋਲ ਕੇ। ਲੈ ਬਾਡੀ ਬੂਡੀ ਇਹਦੀ ਵੀ ਚੰਗੀ ਆ, ਜੇ ਉਸ ਤੋਂ ਗੱਲ ਕਰ ਲਈਏ ਇਹਦੀ ਕੀ ਗੱਲਬਾਤ ਆ ਇਹਦੀ?
ਇਹ ਇਹ ਪਹਿਲੇ ਸੂਏ ਸੂੰਦੀ ਆ ਇਹ ਵੱਛੀ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਲਊਗੀ ਜੀ ਹਲੇ ਪੰਦਰਾਂ ਕੁ ਦਿਨ।
ਮੇਰਾ ਖਿਆਲ ਆ ਹੋਊ ਵੀ ਬਈ ਇਹ ਤਾਂ ਦੰਦਾਂ 'ਚ ਹੀ ਹਨਾ, ਆ ਦੋ ਦੰਦ ਜਾਂ ਚਾਰ ਦੰਦ ਹੀ ਹੋਊਗੀ ਇਹ, ਕਿਉਂਕਿ ਸੂਆ ਸੂੰਦੀ ਆ ਪਹਿਲਾ।
ਦੰਦਾਂ 'ਚ ਹੀ ਹੋਊ, ਮੈਨੂੰ ਲੱਗਦਾ ਦੇਖੀ ਨਹੀਂ ਹੈਗੀ, ਦੰਦਾਂ 'ਚ ਹੀ ਹੋਊ ਵੱਛੀ। ਹਾਂਜੀ ਹਾਂਜੀ
ਤੇ ਬਾਡੀ ਬੂਡੀ ਇਹਦੀ ਵੀ ਚੰਗੀ ਆ ਬਾਈ, ਕੋਈ ਲਿੱਸੀ ਫਿੱਕੀ ਨਹੀਂ, ਉੱਤੋਂ ਚੰਗੀ ਜਾਨ ਵਾਲੀ ਬੱਚੀ ਆ। ਤੇ ਥਣ ਥਨੌਟ ਵੀ ਚੰਗਾ ਇਹਨੂੰ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲੈਣਾ, ਥਣ ਥਨੌਟ ਵੀ ਬਾ ਕਮਾਲ ਲੱਗਿਆ। ਤੇ ਦਿਨ ਹਜੇ ਕੱਢਦੀ ਆ ਇਹ ਬਾਈ ਪੰਦਰਾਂ ਹਨਾ, ਆ ਪੰਦਰਾਂ ਦਿਨ ਦੀ ਕੱਚੀ ਆ, ਸੂਆ ਸੂਗੀ ਪਹਿਲਾ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ।
ਹਾਂਜੀ ਹਾਂਜੀ।
ਤੇ ਬਾਡੀ ਬੂਡੀ ਉੱਤੇ ਲਾਜਵਾਬ ਹੈ। ਤੇ ਮੇਨ ਗੱਲ ਹੁੰਦੀ ਆ ਜਿਹੜੀ ਯਾਰ ਇਹ ਜਾਨਵਰ ਆ ਗਏ ਠੰਡੇ ਸੀਲ ਹੁੰਦੇ ਨੇ ਜਿਹੜੇ ਜਰਸੀ ਨਸਲ ਚ ਆ ਜਾਂਦੇ ਨੇ।
ਬਣੂ ਪੂਰੀ ਯਾਰ, ਇਹ ਝੋਲ ਝੂਲ ਹੈਗੀ ਵੀਰੇ ਹੱਲੇ ਬਹੁਤ ਵੱਛੀ ਦੇ।
ਆ ਰੁਪਈਏ ਲਾਡੀ ਇਹਦੇ ਕਿੰਨੇ ਲਵਾਂਗੇ? ਤਰਸ ਫੇਸ ਕੁਆਲਿਟੀ ਦਿਖਾ ਦੂ, ਹਰੇਕ ਪੱਖ ਤੋਂ ਦਿਖਾ ਦੇ।
ਬਸ ਬਾਈ ਇਹ ਜਾਇਜ਼ ਹੀ ਆ ਕੰਮ ਇਹਦਾ ਵੀ।
ਇਹਦੇ ਕਿੰਨੇ ਲਵਾਂਗੇ?
ਇਹਦੇ ਆਪਾਂ ਲਵਾਂਗੇ ਰੁਪਈਆ ਚੌਂਤੀ ਹਜ਼ਾਰ,
ਚੌਂਤੀ ਹਜ਼ਾਰ ਰੁਪਏ ਲਵਾਂਗੇ, ਛੋਟ ਛੱਪਾ ਮਾਨਤਾਨ ਕਰ ਦਾਂਗੇ।
ਛੋੜ ਛੱਪਾ ਕਰ ਦਾਂਗੇ ਬਾਈ।
ਤੇ ਬਾਕੀ ਰੇਟ ਸੱਜਣਾ ਫਿਕਸੇ ਕਰਾ ਕੇ ਜਾਊਂਗਾ ਮੈਂ ਸਾਰੀਆਂ ਦੇ। ਤੇ ਹੁਣ ਮਾਰਦੇ ਆ ਤੇ ਕੈਮਰਾ, ਇਹਨੂੰ ਵੀ ਖੋਲ ਕੇ ਲੈ ਚੱਲੋ ਇਹਨੂੰ।
ਇਹ ਆ ਗਈ ਬਾਈ ਤੋਕੜ ਗੱਭਣ ਬੈੜ ਤਿੰਨਾਂ ਮਹੀਨਿਆਂ ਦੀ।
ਅੱਛਾ, ਤਿੰਨਾਂ ਮਹੀਨਿਆਂ ਦੀ ਇਹ ਗੱਬਣਾ ਤੇ ਦੁੱਧ ਕਿੰਨਾ ਇਸ ਟਾਈਮ?
ਹਾਂਜੀ ਬਾਈ, ਦੁੱਧ ਅੱਠ ਕਿਲੋ ਚੋ ਕੇ ਲਿਆਂਦਾ ਸੀਗਾ ਮਾਲਕਾਂ ਦੇ ਘਰੋਂ, ਅੱਜ ਆਈ ਆ ਸਫ਼ਰ ਕਰਕੇ ਨਾ ਥੋੜੀਆਂ ਹੀ ਥੱਕੀਆਂ ਹੋਈਆਂ ਨੇ, ਜਾਣੀ ਆਪਾਂ ਛੇ ਸੱਤ ਕਿਲੋ ਹੁਣ ਕਹਾਂਗੇ ਇਹਦੇ ਥੱਲੇ।
ਠੀਕ ਹੈਗਾ, ਠੀਕ ਹੈ। ਹਾਂ, ਛੇ ਸੱਤ ਹੁਣ ਆਪਾਂ ਦੱਸਾਂਗੇ। ਤੇ ਮੇਨ ਗੱਲ ਆ ਜਿਹੜੀ ਆਪਾਂ ਲੈ ਕੇ ਆਏ ਸੀ ਅੱਠ ਕਿਲੋ।
ਹਾਂਜੀ ਹਾਂ ਹਾਂਜੀ ਹਾਂਜੀ।
ਲੈ ਸੱਜਣੋ, ਇਹ ਹੈਗੀ ਆ ਤਿੰਨਾਂ ਮਹੀਨਿਆਂ ਦੀ ਗੱਬਣਾ ਤੇ ਥਣ ਥਣੌਟ ਇਹਨੂੰ ਵੀ ਚੰਗਾ ਲੱਗਿਆ, ਸੱਤ ਅੱਠ ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਰੈਡੀ ਆ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ। ਜੇ ਗੱਲ ਕਰ ਲਈਏ, ਇਹ ਵੀ ਆ ਗਈ ਜਰਸੀ ਚ। ਸੂਆ ਕਿਹੜਾ ਹੋਊਗਾ ਇਹਦਾ?
ਸੂਆ ਦੂਜਾ ਬਾਈ।
ਅੱਛਾ, ਸੂਆ ਇਹਦਾ ਦੂਜਾ। ਜੱਕ ਜੱਕ ਕੇ ਜੇ ਕਿਵੇਂ ਕਰਦੀ ਆ।
ਇਹ ਪੈਰ ਬਣਾਏ ਨੇ ਬਾਈ ਅੱਜ ਤਿੰਨ ਚੌਂ ਗਾਈਆਂ ਦੇ ਆਪਾਂ ਆ ਬੰਦ ਕੋਈ ਬਣਾਏ ਨੇ ਪੈਰ।
ਅੱਛਾ, ਆਲਾ ਸੱਜਣੋ, ਪੈਰ ਬਣਾਉਣ ਵਾਲਾ ਸੱਜਣ ਹੋਣੀ ਗਿਆ ਔਰ ਉਹਦੇ ਕਰਕੇ ਹਨਾ ਨੌ ਨੂੰ ਬਣਵਾਇਆ ਤੇ ਉਹਦੇ ਕਰਕੇ ਜਾਨਵਰ ਥੋੜਾ ਜੱਕ ਜੱਕ ਕੇ ਲੱਗ ਜਾਂਦਾ ਤੁਰਨਾ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਰੁਪਈਏ ਆਪਾਂ ਲੈਵਾਂਗੇ ਬਾਈ ਛੱਬੀ ਹਜ਼ਾਰ ਰੁਪਈਆ,
ਇਹ ਦੇ ਦਾਂਗੇ ਛੱਬੀ ਹਜ਼ਾਰ ਦੀ, ਤਿੰਨ ਮਹੀਨਿਆਂ ਦੀ ਗੱਬਣਾ, ਸੱਤ ਅੱਠ ਕਿਲੋ ਦੁੱਧ ਆ, ਬੱਚਾ ਤਾਂ ਨਹੀਂ ਹੈਗਾ ਨਾਲ ਜੀ?
ਛੱਬੀ ਦੀ। ਹਾਂਜੀ ਹੈਗਾ ਬਾਈ ਦੁੱਧ, ਨਹੀਂ ਬੱਚਾ ਨਹੀਂ, ਦੁੱਧ ਹੋਰ ਵੀ ਇਹਨੇ ਕਰੇ ਆਉਣਾ ਵਾ, ਹੱਲੇ ਉਧਰ ਸੇਵਾ ਸੂਵਾ ਨਹੀਂ ਹੈਗੀ।
ਠੀਕ ਆ ਗੱਲ।
ਕੱਦ ਤੁਸੀਂ ਦੇਖ ਲਓ ਇਹਦਾ ਬੱਚੀ ਦਾ, ਤੇ ਲੇਵਾ ਇਹਦਾ ਵੀ ਦੇਖੋ ਤੁਸੀਂ ਚੰਗਾ ਵਾ, ਜਾਣੀ ਮੇਰੇ ਹਿਸਾਬ ਨਾਲ ਦੋ ਕਿਲੋ ਦੋ ਕਿਲੋ ਵਧਾਊਗੀ।
ਹਾਂ, ਕੱਦ ਵੱਡੇ ਦਾ ਚੰਗਾ ਆ, ਲੰਬਾਈ ਲੰਬੂਈ ਚੰਗੀ ਆ। ਜਿਹੜੇ ਏਰੀਏ 'ਚ ਇਹ ਆਉਂਦੀਆਂ ਨੇ ਨਾ ਸੱਜਣ, ਉੱਥੇ ਚਰਦੀਆਂ ਚੁਰਦੀਆਂ ਨੇ, ਉਧਰ ਸਾਂਭ ਘੱਟ ਹੁੰਦੀ ਆ। ਆਪਣੇ ਏਰੀਆ ਆ ਕੇ ਤਾਂ ਇਹ ਸੇਵਾ ਨਾਲ ਦੁੱਧ ਬਾਈ ਵੱਧ ਵੁੱਧ ਜਾਂਦੀਆਂ ਹੁੰਦੀਆਂ। ਤੇ ਇਹ ਮਿਲੂਗੀ ਛੱਬੀ ਦੀ ਹੈ।
ਸੀਲ ਸਾਊ ਪੂਰੀ ਆ ਲੈ, ਐਨ ਪੂਰੀ ਸੀਲ ਸਾਊ ਆ, ਕੋਈ ਉਹ ਨਹੀਂ ਹੈਗਾ ਲੱਤ ਮਾਰਨ ਵਾਲੀ ਨੀ।
ਲੈ ਹੁਣ ਸੱਜਣਾ ਮਾਰਦੇ ਕੈਮਰਾ ਇੱਧਰਲੇ ਬੰਨੇ ਚਾਰ ਨੰਬਰ ਵਾਲੀ ਬੱਚੀ ਤੇ, ਨੰਬਰ ਬਾਜ ਬਾਈ ਨਾਲ ਗੱਲਬਾਤ ਕਰੀ ਜਾਓ ਵੀ ਇੱਕ ਨੰਬਰ, ਦੋ ਨੰਬਰ। ਇਹ ਆ ਗਈ ਚਾਰ ਨੰਬਰ ਤੇ, ਇਹਨੂੰ ਵੀ ਤੋੜ ਦੋ ਜੀ ਖੋਲ ਕੇ, ਇਹਦੀ ਕੀ ਗੱਲਬਾਤ ਆ?
ਇਹ ਬੱਚੀ ਪਲੂਣ ਸੂਈ ਆਈ, ਕੱਲ ਦੀ ਸੂਈ ਹੋਈ ਆ, ਬੱਚਾ ਮਗਰਾ।
ਅੱਛਾ, ਕਿੰਨੀ ਕੁ ਬੋਲੀ ਹੋਊਗੀ?
ਹਾਂਜੀ ਬੋਲਾ ਬਈ ਇਹਦੇ ਥੱਲੇ ਹੈਗਾ ਦਸ ਗਿਆਰਾਂ ਕਿਲੋ ਖੁੱਲਾ ਬੋਲਾ।
ਇਹ ਚੰਗੀ ਆ ਬਾਈ, ਇਹਦਾ ਸੂਆ ਹੈਗਾ ਪਹਿਲਾ, ਕੱਦ ਵਿੱਡ ਵੀ ਇਹਦਾ ਠੀਕ ਆ ਤੇ ਬਾਡੀ ਬੂਡੀ ਵੀ ਚੰਗੀ ਆ। ਤੇ ਮੇਨ ਗੱਲ ਆ ਜਿਹੜਾ ਲੇਵਾ ਲੂਵਾ ਵੀ ਯਾਰ, ਜਿਵੇਂ ਆਪਾਂ ਕਹਿੰਦੇ ਨਾ ਸਟਿਚ ਆਰਡਰ ਦੀ ਆ, ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਨਾ ਫਿਰ ਸੱਜਣੋ ਐਨ ਪੂਰੀ ਦੂਰੀ ਤੇ ਆ। ਇਹ ਆ ਗਈ ਬਾਈ ਡੱਬੇ ਕਲਰ ਚ ਆ ਗਈ ਹਨਾ।
ਐਰ ਐਰ ਸੈਰ ਦੀ ਜਰਸੀ ਆ ਗਈ।
ਹਾਂ, ਇਹ ਆ ਗਈ ਜਰਸੀ ਤੇ ਆਇਰ ਸ਼ਹਿਰ ਦਾ ਮਿਕਸ ਆ ਗਈ, ਉਹਦੇ ਕਰਕੇ ਇਹਦਾ ਕੱਦ ਹੈਗਾ ਥੋੜਾ ਜਿਹਾ ਵੱਡਾ ਜੇ ਗੱਲ ਕਰ ਲਈਏ ਹਨਾ। ਓਏ ਲਾ ਦੇ ਨੇੜੇ, ਕਿਧਰੇ ਨਹੀਂ ਲਿਬੜਦਾ ਤੂੰ।
ਹਾਂਜੀ।
ਇਹ ਦਿਖਾ ਦੇ ਅਗਲੇ ਬੰਨਿਓ, ਦਿਖਾ ਦੇ ਤਰਸ ਲੇਵਾ ਓਏ, ਅਗਲੇ ਬੰਨਿਓ ਦਿਖਾ ਦੇ ਲੇਵਾ ਨੇੜੇ ਲਾ ਕੇ ਜਮਾ ਇਹਨੂੰ।
ਦੁੱਧ
ਹਾਂ ਬਈ ਲੇਵਾ ਲੂਵਾ ਉਹੀ ਗੱਲ ਆ ਵੀ ਲਾਜਵਾਬ ਆ।
ਦੁੱਧ
ਜੇ ਇਹਦੇ ਥਣ ਥਨੌੜ ਦੀ ਗੱਲ ਕਰ ਲਾ ਨਾ ਤੇ ਆਰਡਰ ਉਡਰ ਦੀ ਗੱਲ ਕਰ ਲਾ, ਨਾੜਾ ਨੂੜਾ ਦਿਖਾ ਦੇ ਤਰਸ ਓਏ ਲੇਵੇ ਤੇ।
ਚਵਾਈ ਬਹੁਤ ਵਧੀਆ ਬਾਈ ਬੱਚੀ।
ਹਾਂ, ਇਹਨੇ ਬਣਨਾ, ਇਹਨੇ ਬਾਈ ਚੰਗੀ ਬੱਚੀ ਆਈਟਮ ਚੰਗੀ ਤਿਆਰ ਹੋਣਾ ਜੇ ਕਿਸੇ ਸਾਂਭ ਵਾਲੇ ਸੱਜਣ ਕੋਲੇ ਬਾਗੀ ਨਾ, ਇਹਦੀ ਗੱਲਬਾਤ ਪੂਰੀ ਟੌਪ ਦੀ ਹੋਊਗੀ ਸੱਜਣੋ।
ਹਾਂ ਜੀ ਹਾਂ।
ਇਹ ਆਇਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਗਿਆ। ਤੇ ਬੱਚੀ ਦੀ ਜੇ ਗੱਲ ਕਰ ਲਈਏ, ਰੰਗ ਰੂਪ ਦੀ ਚੰਗੀ ਆ, ਥੋੜੀ ਬਹੁਤੀ ਫਿੱਕੀ, ਜਿਵੇਂ ਤੁਹਾਨੂੰ ਮੈਂ ਦੱਸਿਆ ਕਈ ਵਾਰੀ ਨਾ ਪਸ਼ੂ ਜਦੋਂ ਤਾਜ਼ਾ ਸੂਇਆ ਹੁੰਦਾ ਉਹਦੇ ਕਰਕੇ ਵੀ ਯਾਰ ਕੁੱਖ ਦੱਬ ਜਾਂਦਾ ਨਾ। ਇਹਦੇ ਰੁਪਈਆ ਕਿੰਨੇ ਲਵਾਂਗੇ ਲਾਡੀ?
ਇਹਦੇ ਬਈ ਆਪਾਂ ਲਵਾਂਗੇ ਅਠੱਤੀ ਹਜ਼ਾਰ ਰੁਪਈਆ,
ਹਾਂ, ਇਹਦਾ ਲਵਾਂਗੇ ਅਠੱਤੀ ਹਜ਼ਾਰ ਰੁਪਈਆ।
ਜਮਾ ਫਿਕਸ ਹੀ ਆ ਬਸ।
ਹਾਂ, ਤੇ ਹੈਗੀ ਕੱਦ ਕਾਠ ਵਾਲੀ ਆ, ਲੰਬੀ ਲੰਬੀ ਆ। ਤੇ ਇਹ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦਾ ਨਾ, ਇਹਦੇ ਚੋਂ ਜਰਸੀ ਦਾ ਬੱਚਾ ਵੀ ਲੈ ਸਕਦੇ ਹੋ, ਇਹ ਤੋਂ ਤੁਸੀਂ ਸੱਜਣੋ ਐਚ ਐਫ ਦਾ ਆਇਰ ਸ਼ਹਿਰ ਦਾ ਬੱਚਾ ਵੀ ਲੈ ਸਕਦੇ ਹੋ। ਤੇ ਹੁਣ ਆ ਜਾ ਪੰਜ ਨੰਬਰ ਵਾਲੀ ਤੇ। ਹਾਂ, ਇਹਦਾ ਕੱਦ ਥੋੜਾ ਜਿਹਾ ਛੋਟਾ ਇਹਦੇ ਮੁਕਾਬਲੇ ਹਨਾ।
ਹਾਂ ਬਈ, ਇਹ ਫਿਰ ਹੁਣ
ਹਾਂ, ਇਹਦਾ ਕੱਦ ਥੋੜਾ ਜਿਹਾ ਛੋਟਾ ਬਾਈ, ਚੀਜ਼ ਜਿੰਨੀ ਹੋਊਗੀ ਤੁਹਾਨੂੰ ਉਨੀ ਹੀ ਦੱਸੂਗਾ ਮੈਂ। ਨੇੜੇ ਆ ਕੇ ਲਾਂਭਾ ਨਹੀਂ ਕਿਸੇ ਸੱਜਣ ਤੋਂ ਦਬਾਉਂਦਾ ਮੈਂ, ਕੋਈ ਬਾਹਲੀ ਛੋਟੀ ਦੀ ਵੀ ਕੁੜੀ ਤੇ ਵੱਡੀ ਲੱਗਣ ਲੱਗ ਗਈ।
ਹੁਣ ਡਿਮਾਂਡ ਵੀ ਕਰਦੇ ਨੇ ਬਾਈ, ਹੁਣ ਬਈ ਛੋਟੇ ਲਿਆ ਕੇ ਦੋ ਨਾਗ ਹਨਾ ਕਈ।
ਹਾਂ, ਉਹ ਗਾਹਕ ਹਰੇਕ ਪ੍ਰਕਾਰ ਦਾ ਹੁੰਦਾ, ਵਿੱਚ ਥਾਂ ਥੂੰ ਘੱਟ ਹੁੰਦਾ ਕਈ ਵਾਰ ਕਿਸੇ ਲਵੇ।
ਹਾਂਜੀ ਹਾਂਜੀ। ਪਿਛਲੀ ਵੀਡੀਓ 'ਚ ਆਪਾਂ ਦੋ ਨਾਗ ਪਾਈ ਛੋਟੇ ਭਾਅ ਵਾਲੇ, ਉਹ ਬੈਗ ਗਏ ਜਦੀ।
ਹਾਂਜੀ
ਤੇ ਆਪਣੇ ਆਏ ਆ ਵੀ ਕਈ ਵੀਰ ਨਹੀਂ ਵੀ ਵੱਧ ਰੁਪਈਏ ਵੀ ਨਹੀਂ ਲਾ ਸਕਦਾ ਹਨਾ ਜੀ।
ਹਾਂਜੀ ਹਾਂਜੀ। ਹਾਂ, ਇਹਦਾ ਭਾਅ ਵੀ ਛੋਟਾ ਤੇ ਇਹਦਾ ਥਣ ਥੁਣ ਵੀ ਚੰਗਾ ਲੱਗਿਆ। ਇਹਦਾ ਸੂਆ ਕਿਹੜਾ ਬਾਈ?
ਦੂਜੇ ਸੂਏ ਸੂਏ ਆ, ਬੱਸੀ ਮਗਰਾ ਬੱਚੀ ਆ।
ਇਹਦੇ ਮਗਰ ਬੱਚੀ ਆ।
ਹਾਂ ਜੀ
ਪਰ ਕੱਦ ਕੁੱਦ ਤਾਂ ਇਹਦਾ ਇਹਦੀ ਬੱਚੀ ਢੱਕ ਦੂਗੀ ਫਿਰ ਇਹ, ਨਾਲ ਇਹਦੇ ਬੱਚੀ ਆ।
ਹਾਂ ਜੀ ਹਾਂ
ਆ ਨਾਲ ਇਹਦੇ ਬੱਚੀ ਆ, ਕਿਉਂਕਿ ਸੱਜਣ ਸ਼ਕੀਨ ਹੁੰਦੇ ਨੇ ਵੀ ਯਾਰ ਅੱਗੇ ਜਾ ਕੇ ਵੀ ਹਨਾ ਵੀ ਨਾਲ ਕੋਈ ਆਈਟਮ ਤਿਆਰ ਹੋ ਜੇ।
ਹਾਂਜੀ।
ਬਾਕੀ ਠੰਡੇ ਸੀਲ ਤਾਂ ਯਾਰ ਇਹ ਜਾਨਵਰ ਸੌ ਚੋਂ ਨੜਿਨਵੇਂ ਠੰਡੇ ਹੀ ਹੁੰਦੇ ਨੇ ਤਕਰੀਬਨ ਤਕਰੀਬਨ, ਸੌ ਮਗਰ ਇੱਕ ਅੱਧਾ ਜਾਨਵਰ ਹੀ ਕੋਈ ਗਰਮ ਮਿਲੂਗਾ। ਇਧਰਲੇ ਬੰਨੇ ਦਿਖਾ ਦੇ ਤਰਸ, ਲੇਵਾ ਲੂਗਾ ਇਹਦਾ ਕੋਈ। ਇਹਨੂੰ ਕਿੰਨੇ ਕੁ ਦਿਨ ਹੋ ਗਏ ਲਾਡੀ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਪੰਜ ਦਿਨ ਹੋ ਗਏ।
ਇਹਦੇ ਥੱਲੇ ਕਿੰਨਾ ਕੁ ਦੁੱਧ ਆ ਹੁਣ?
ਇਹਦੇ ਥੱਲੇ ਬਈ ਬੌਲਾ ਹੀ ਆ ਹੱਲੇ, ਆਪਾਂ ਦਸ ਕਿਲੋ ਦੇਵਾਂਗੇ, ਯਾਨੀ ਬਾਰਾਂ ਤੇਰਾਂ ਕਿਲੋ ਬੱਚੀ ਚਵਾ ਦੂਗੀ ਐਨ ਜਮਾ ਐਨ।
ਦਸ ਕਿਲੋ ਰੈਡੀ ਆ ਇਹਦੇ ਥੱਲੇ। ਪਹਿਲਾਂ ਸੱਜਣੋ ਉਹ ਜਿਹੜਿਆਂ ਕੋਲੇ ਥੋਂ ਥੂੰ ਘੱਟ ਹੁੰਦਾ, ਮੈਂ ਕਹਿਣਾ ਵੀ ਉਹਨਾਂ ਤੁਹਾਨੂੰ ਵੀ ਜਿਹਦੇ ਕੋਲੇ ਥੋਂ ਦੀ ਕਮੀ ਆ ਉਹ ਸੱਜਣ ਲਿਜਾ ਸਕਦਾ। ਦਸ ਕਿਲੋ ਦੁੱਧ ਆ, ਓਡੀਏ ਆਪ ਆ, ਓਡੀਏ ਬਾਲਟੀ ਭਰ ਦਿਆ ਕਰੂ ਇਹ ਦੁੱਧ ਦੀ ਦਸ ਕਿਲੋ ਵਾਲੀ।
ਹੂੰ।
ਇਹਦੇ ਰੁਪਈਏ ਕਿੰਨੇ ਲਵਾਂਗੇ ਲਾਡੀ?
ਇਹਦੇ ਆਪਾਂ ਰੁਪਈਏ ਲਵਾਂਗੇ ਬੱਤੀ ਹਜ਼ਾਰ ਰੁਪਈਆ
ਬੱਤੀ ਚੋਂ ਕਿੰਨਾ ਕੁ ਛੱਡ ਦਾਂਗੇ?
ਬਸ ਮਾਣ ਤਾਣ ਕਰਦਾਂ, ਛੋੜ ਛੱਪਾ ਛੱਡ ਦਾਂਗੇ ਬਾਈ।
ਛੱਡ ਦਾਂਗੇ ਹਜ਼ਾਰ ਰੁਪਿਆ।
ਨਹੀਂ ਬਾਈ, ਇੰਨਾ ਦਾ ਆਪਾਂ ਇਹਦਾ ਬਾਹਲਾ ਰੱਖਿਆ ਨਹੀਂ, ਮਾਰ ਜਾਣਾ ਨਾੜੂਆ ਨਾਲ ਆ ਬੱਚੇ ਦਾ।
ਅੱਛਾ ਠੀਕ ਆ ਗੱਲ।
ਤੇ ਆਹ ਬੱਚੀ ਆ ਇਹਦੀ।
ਅੱਛਾ, ਆਹ ਇਹਦੇ ਨਾਲ ਬੱਚੀ ਆ। ਉਹ ਤਰਸ ਬੱਚੀ ਵੀ ਦਿਖਾ ਦੇ ਇਹਦੀ ਓਏ।
ਆ ਬੱਚੀ ਵੀ ਬਾ ਕਮਾਲ ਆ, ਉਹ ਬੱਚੀ ਐਕਟਿਵ ਆ ਪੂਰੀ ਹਨਾ। ਉਹੀ ਗੱਲ ਆ ਵੀ ਪਿਓਰ ਜਰਸੀ ਚ ਆ ਗਈ ਸੱਜਣੋ, ਚੰਗੇ ਰੰਗ ਰੂਪ ਦੀ ਆ ਬਈ। ਇਹ ਗੱਲਬਾਤ ਕਰ ਲਈਏ, ਇਹਦੇ ਨਾਲ ਬੱਚੀ ਆ, ਇਹ ਮਿਲੂਗੀ ਬੱਤੀ ਹਜ਼ਾਰ ਚ ਤੇ ਬੱਤੀ ਹਜ਼ਾਰ ਚੋਂ ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਹੋ ਜਾਊਗਾ। ਤੇ ਫੈਂਟ ਵੀ ਇਹਨਾਂ ਦੀ ਤਕਰੀਬਨ ਤਕਰੀਬਨ ਮੈਸਾਂ ਦੇ ਬਰਾਬਰ ਹੁੰਦੀ ਆ, ਕਿਉਂਕਿ ਯਾਰ ਕਈ ਵਾਰੀ ਹਨਾ ਕਿਸੇ ਸੱਜਣ ਨੇ ਲੈਣੀ ਹੁੰਦੀ ਆ, ਯਾਰ ਮੱਝ ਜੋਗੇ ਰੁਪਈਏ ਨਹੀਂ ਲਾ ਸਕਦਾ ਸੱਜਣਾ, ਉਹਨਾਂ ਵਾਸਤੇ ਇਹ ਖਾਸ ਚੀਜ਼ਾਂ ਨੇ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਆ ਤੇ ਥੋੜੇ ਥਾਂ 'ਚ ਖੜਦੀਆਂ ਨੇ ਤੇ ਖਾਂਦੀਆਂ ਵੀ ਥੋੜਾ ਨੇ ਤੇ ਦੁੱਧ ਪਾਉਂਦੀਆਂ ਨੇ ਸੱਜਣੋ ਸੱਤਰ ਅੱਸੀ ਹਜ਼ਾਰ ਵਾਲੀ ਮੈਂ ਜਿੰਨਾ ਦੁੱਧ ਪਾਉਂਦੀਆਂ ਨੇ ਇਹ। ਤੇ ਹੁਣ ਮਾਰਦੇ ਤਾਂ ਸਹੀ ਦੇ ਤੇ ਕੈਮਰਾ ਇਹ ਵੀ ਤੋੜ ਦੇ। ਹਾਂ ਇਹ ਹੈ, ਇਹਦਾ ਕੱਦ ਕਾਠ ਹੈਗਾ ਉਹਦੇ ਮੁਕਾਬਲੇ, ਉਹਦੇ ਮੁਕਾਬਲੇ ਇਹਦਾ ਕੱਦ ਕਾਠ ਚੰਗਾ ਬਾਈ। ਥਣ ਥਣਾਉਣ ਦੀ ਗੱਲ ਕਰ ਲਾਂ, ਲੇਵੇ ਲੂਵੇ ਦੀ ਗੱਲ ਕਰ ਲਾਂ, ਇਹਦਾ ਵੀ ਚੰਗਾ। ਇਹਦਾ ਸੂਆ ਕਿਹੜਾ?
ਦੂਜੇ ਸੂਈ ਆ ਬਾਈ, ਬੱਚਾ ਮਗਰ।
ਇਹਦੇ ਮਗਰ ਆ ਗਿਆ ਮੇਲ ਕਾਫ। ਕਿੰਨੇ ਦਿਨ ਦੀ ਸੂਈ ਆ ਇਹ?
ਸੂਈ ਨੂੰ ਇਹਨੂੰ ਹੋ ਗਏ ਬਾਈ ਪੰਦਰਾਂ ਕੁ ਦਿਨ, ਪੰਦਰਾਂ ਸਤਾਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਛਾ ਅੱਛਾ, ਪੰਦਰਾਂ ਦਿਨਾਂ ਦਾ ਸੂਆ ਇਹਦਾ।
ਹਾਂਜੀ, ਬੱਚਾ ਮਗਰ।
ਦੁੱਧ ਕਿੰਨਾ ਰੈਡੀ ਆ ਹੁਣ ਇਹਦੇ ਥੱਲੇ?
ਦੁੱਧ ਇਹਦੇ ਥੱਲੇ ਆਪਾਂ ਦੇਵਾਂਗੇ ਬਾਈ ਬਾਰਾਂ ਕਿਲੋ, ਚਬਾ ਦੂ ਜਾਣੀ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਬੱਚੀ।
ਅੱਛਾ, ਬਾਰਾਂ ਕਿਲੋ ਇਸ ਟਾਈਮ ਰੈਡੀ ਦਾ ਜੇ ਆਪਾਂ ਗੱਲ ਕਰ ਲਈਏ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਪਣੇ ਕੋਲ ਜ਼ਿਆਦਾ ਜਾਨਵਰਾਂ ਕਰਕੇ ਵੀ ਹਨਾ, ਜਦੋਂ ਕੋਈ ਸੱਜਣ ਲਈ ਜਾਂਦਾ ਕਰੇ ਇਕੱਲਾ ਕਰਦਾ ਤਾਂ ਸ਼ੌਂਕ ਨਾਲ ਹੀ ਸਾਂਭਦਾ ਆ, ਇੱਥੇ ਭੀੜ ਭੜੱਕਾ ਹੋ ਜਾਂਦਾ।
ਹਾਂਜੀ, ਇਹ ਤਾਂ ਹੈ ਬਾਈ।
ਤੇ ਬਾਕੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ ਯਾਰ ਜਾਨਵਰ ਬਾਈ ਕੋਲੇ ਜਦੋਂ ਆਉਂਦੇ ਨੇ ਵੀਡੀਓ ਦੂਜੇ ਤੀਜੇ ਦਿਨ ਹੀ ਬਣਾ ਦਿੰਦੇ ਆ, ਕਿਉਂਕਿ ਸੈੱਟ ਹੋਣ ਤੇ ਵੀ ਜਾਨਵਰ ਹਨਾ ਕਈ ਦਿਨ ਲਾ ਦਿੰਦਾ। ਜਦੋਂ ਕਿਸੇ ਘਰੇਲੂ ਸੱਜਣ ਕੋਲੇ ਵਗ ਜਾਂਦਾ, ਇੱਕ ਜਗ੍ਹਾ ਤੇ ਇਹ ਰਹਿੰਦਾ ਤੇ ਸਾਂਭ ਸੰਭਾਲ ਹੁੰਦੀ ਆ ਬਾਈ, ਉੱਥੇ ਜਾ ਕੇ ਦੁੱਧ ਵਧਣ ਦੇ ਚਾਂਸ ਹੁੰਦੇ ਨੇ ਜਿਹੜੇ ਉਹ ਜ਼ਿਆਦੇ ਬਣ ਜਾਂਦੇ ਨੇ ਹਨਾ।
ਆਏ ਆ ਬਾਈ, ਫਰਕ ਬਹੁਤ ਪੈ ਜਾਂਦਾ ਜਦੋਂ ਘਰੇ ਡੰਗਰ ਕਿਤੇ ਇੱਕ ਜਗ੍ਹਾ ਟਿਕ ਕੇ ਪੱਠੇ ਖਾਵੇ ਹਨਾ,
ਹਾਂ ਉਹੀ ਗੱਲ ਆ ਵੀ ਹੁਣ ਉਧਰੋਂ ਦੂਰ ਤੋਂ ਆਉਂਦਾ ਤੇ ਉਰੋਂ ਵੀ ਫੇਰ ਆਪਾਂ ਲੱਦਦੇ ਨੇ ਅੱਗੇ।
ਫੇਰ ਲੱਦ ਦਿੰਨੇ ਆ। ਗੱਲ ਤਾਂ ਆਪਾਂ ਦੂਏ ਦਿਨ ਹੀ ਜਦੀ ਵੀਡੀਓ ਬਣਾ ਲਈਦੀ ਆ, ਚਲੋ ਆਪਣਾ ਇੱਧਰ ਸਬੱਬ ਬਣ ਜਾਂਦਾ ਆਉਣ ਦਾ।
ਹਾਂਜੀ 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 ਹਾਂਜੀ
ਤੇ ਉਹ ਮਾਲ ਤਾਂ ਆਪਣੇ ਕੋਲ ਤਕਰੀਬਨ ਡੇਲੀ ਆਉਂਦਾ, ਡੇਲੀ ਵਾਂਗੂ ਆਉਂਦਾ।
ਹਾਂ ਮਾਲ ਡੇਲੀ ਵਾਂਗੂ ਆਉਂਦਾ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਗੱਡੀਆਂ ਇੱਕ ਦੋ ਇੱਥੋਂ ਡੇਲੀ ਹੋ ਜਾਂਦੀਆਂ ਨੇ ਫਾਰਿੰਗ, ਉਰਾਂ ਪਰਾਂ ਜਾਂਦਾ ਰਹਿੰਦਾ ਮਾਲ।
ਹਾਂਜੀ, ਉਹ ਹੁਣ ਉਧਰ ਚਾਰ ਬੱਚੀਆਂ, ਉਹ ਚਾਰ ਹੀ ਵਿਕੀਆਂ ਹੋਈਆਂ ਨੇ ਬੱਚੀਆਂ।
ਲਤਾਰ ਸੌ ਉਧਰ ਮਾਰਦੀ ਕੈਮਰਾ ਉਹ ਕਰਕੇ ਵੀ ਜਿਹੜੀਆਂ ਖੜੀਆਂ ਨੇ ਪਰਲੇ ਬੰਨੇ ਉਹ ਵਿਕੀਆਂ ਹੋਈਆਂ ਨੇ ਬਾਈ। ਸੱਜਣ ਗੱਡੀ ਵਾਲੇ ਪਹੁੰਚੇ ਹੋਏ ਨੇ ਸਾਡੇ ਕੋਲੇ, ਹੁਣ ਮਾਲ ਘਰੋਂ ਘਰੀ ਜਾਈ ਜਾਂਦਾ ਤਕਰੀਬਨ। ਜੇ ਗੱਲ ਕਰ ਲਈਏ ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦੇ ਉੱਪਰ ਰੁਪਈਏ ਲਵਾਂਗੇ ਚਾਲੀ ਹਜ਼ਾਰ ਬਾਈ।
ਇਹਦਾ ਚਾਲੀ ਲਵਾਂਗੇ।
ਹਾਂਜੀ, ਹਜ਼ਾਰ ਘੱਟ ਛੱਡ ਦਾਂਗੇ, ਚਾਲੀ ਹਜ਼ਾਰ ਘੱਟ ਕਰ ਦਾਂਗੇ ਮਾਣ ਤਾਣ।
ਕਿੰਨੇ ਦੀ ਛੱਡ ਦਾਂਗੇ ਜਮੀ ਹੈ? ਹੋਰ ਵੀ ਕਰ ਦਾਂਗੇ ਬਸ, ਛੱਡ ਦਾਂਗੇ ਚਾਲੀ ਚ ਯਾਰ, ਪੰਦਰਾਂ ਸੌ ਛੱਡ ਦਾਂਗੇ, ਇਹੀ ਜੀ ਗੱਲ ਨਹੀਂ, ਛੱਡ ਦਾਂਗੇ।
ਬਾਕੀ ਆ ਆਪਣੇ ਕੋਲੇ ਗੱਡੀ ਦਾ ਪ੍ਰਬੰਧ ਹੈਗਾ ਆ, ਅੰਕਲ ਜੀ ਆਪਣੇ ਨਾਲ ਦੇ ਪਿੰਡ ਤੋਂ ਆ ਤੇ ਗੱਡੀ ਦਾ ਪ੍ਰਬੰਧ ਆ, ਜ਼ਿੰਮੇਵਾਰੀ ਪੂਰੀ ਆ ਐਨ।
ਠੀਕ ਹੈ ਜੀ, ਆ ਜਾਓ ਜੀ ਉਰਾਂ ਨੂੰ ਆ ਜਾਓ।
ਹਾਂਜੀ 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 ਜਗਦੇਵ ਸਿੰਘ ਆ ਜੀ।
ਆਪਣਾ ਨਾਮ ਦੱਸ ਦਿਓ ਕੀ ਹੈ? ਜਗਦੇਵ ਸਿੰਘ।
ਹਾਂਜੀ,
ਅੱਛਾ, ਨੰਬਰ ਬੋਲ ਦਿਓ ਆਪਣਾ।
ਨੰਬਰ ਪਚਾਨਵੇਂ ਨੌ ਸੌ ਇੱਕੀ ਛਿਆਸੀ ਚਾਰ ਸੌ ਬਾਈ।
ਅੱਛਾ, ਵੀ ਮਤਲਬ ਸੱਜਣ ਨੂੰ ਆਉਣ ਦੀ ਲੋੜ ਨਹੀਂ, ਜੇ ਆਨਲਾਈਨ ਮੰਗਾਉਂਦਾ ਆਪਾਂ ਪੂਰੀ।
ਹਾਂਜੀ, ਨਾ ਜੀ ਨਾ ਨਾ, ਆਹ ਆਨਲਾਈਨ ਬਾਈ ਜੀ ਬਹੁਤ ਦੂਰ ਤੱਕ ਛੱਡਤੀਆਂ, ਅਟਾਰੀ ਬਾਰਡਰ ਥਾਈਂ ਛੱਡਤੀਆਂ, ਇਧਰੋਂ ਫਾਜ਼ਿਲਕਾ ਤਾਈਂ, ਅਬੋਹਰ ਥਾਈਂ ਛੱਡਤੀਆਂ, ਮੁਕਤਸਰ ਤਾਈਂ ਛੱਡਤੀਆਂ ਸੀ ਗਾਈਆਂ, ਕਿਸੇ ਦਾ ਲਾਂਭਾ ਨਹੀਂ ਆਇਆ।
ਜੇ ਗੱਲ ਕਰ ਲਾਂ ਮੈਂ ਇਸ ਘਰ ਚੋਂ ਗਾਵਾਂ, ਅਦਰ ਸਟੇਟ ਵੀ ਮਤਲਬ ਜਾਂਦੀਆਂ ਨੇ, ਟੱਪਦੀਆਂ ਨੇ ਵੱਧ।
ਹਾਂਜੀ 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 ਹਾਂ, ਹਾਂਜੀ, ਕਿਸੇ ਦਾ ਲਾਂਭਾ ਨਹੀਂ ਹੈਗਾ ਜੀ, ਕਿਸੇ ਦਾ ਜਮਾ ਹੀ।
ਠੀਕ ਹੈ ਗੱਲ ਆ।
ਹਾਂਜੀ,
ਬੰਦਾ ਜ਼ਿੰਮੇਵਾਰੀ ਵਾਲਾ ਸੱਜਣੋ ਬਾਈ ਜਿਹੜੇ ਨੂੰ ਭੇਜਣਗੇ, ਇਹੀ ਜੀ ਗੱਲ ਨਹੀਂ। ਬਾਕੀ ਸਿਆਣਾ ਬੰਦਾ ਯਾਰ ਬਾਈ ਗੌਰ ਨਾਲ ਜਾਨਵਰ ਲੈ ਕੇ ਆਊ। ਕਈ ਸੱਜਣਾ ਨੂੰ ਹੁੰਦਾ ਵੀ ਯਾਰ ਅਸੀਂ ਜਾ ਨਹੀਂ ਸਕਦੇ ਇੰਨੀ ਦੂਰ।
ਨਾ ਆਨਲਾਈਨ ਛੱਡ ਕੇ ਆਉਣੇ ਆ ਜੀ।
ਹਾਂ, ਆਨਲਾਈਨ ਮਾਲ ਤਕਰੀਬਨ ਤਕਰੀਬਨ ਜਾਂਦਾ ਰਹਿੰਦਾ।
ਹਾਂ, ਅੱਜ ਆਪ ਆਨਲਾਈਨ ਹੀ ਚੱਲੀਆਂ ਨੇ ਹੁਣ ਜੀ।
ਹਾਂ, ਆਨਲਾਈਨ ਮਾਲ ਉਰੋਂ ਜਾਂਦਾ ਰਹਿੰਦਾ, ਇਹੀ ਜੀ ਗੱਲ ਨਹੀਂ।
ਹਾਂਜੀ,
ਬਾਈ ਪੂਰੇ ਧਿਆਨ ਨਾਲ ਛੱਡ ਕੇ ਆਊਗਾ। ਤੇ ਨੰਬਰ ਬੋਲ ਦੇ ਲਾਡੀ ਤੇਰਾ।
ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਲੈ ਇੱਧਰ ਮਾਰ ਦੇ ਤਰਸਾ, ਇੱਕ ਨੰਬਰ ਵਾਲੀ ਫੇਰ ਦਿਖਾ ਦੇ ਯਾਰ। ਇਹਨੂੰ ਕਿਹੜਾ ਹੋਰ ਤੋੜ ਦੇ ਲੈ ਮੇਰਾ।
ਇਹਦਾ ਕਬੂਤਰ ਆ।
ਹਾਂ, ਇਹਨੂੰ ਕਿਹੜਾ ਹੋਰ ਤੋੜ ਦੇ ਜੀ, ਆ ਕਰੀ ਜਾਂਦਾ ਵੀ ਇਹਨੂੰ ਤਾਂ ਤੋਰੀ ਜਾਈਏ ਵਾਰ-ਵਾਰ। ਹਾਂ, ਦੁਬਾਰੇ ਤੁਹਾਨੂੰ ਇਹਦੀ ਡਿਟੇਲ ਫੇਰ ਦੱਸਦਾ ਨਾ।
ਬਾਹਰ ਨੂੰ ਲੈ ਜਾਓ।
ਆਪ ਹੈਗੀ ਆ A B S ਦੇ ਸੀਮਨ ਦੀ, ਪੰਜਾਹ ਜ਼ੀਰੋ ਬਾਹਠ ਤੋਂ ਹੈਗੀ ਆ ਗੱਬਣ ਤੇ ਮੂੰਹੋਂ ਹੈਗੀ ਆ ਖੀਰੀ, ਸੱਤ ਮਹੀਨਿਆਂ ਦੀ ਗੱਬਣ ਆ। ਜੇ ਨਸਲ ਨੁਸਲ ਦੀ ਗੱਲ ਕਰ ਲੈਣਾ, ਨਸਲ ਨੁਸਲ ਇਹਦੇ ਚ ਹੈਗੀ ਆ ਬਾਈ ਬਾ ਕਮਾਲ। ਤੇ ਮੇਨ ਗੱਲ ਹੈ ਇਹਦੀ ਤੁਹਾਨੂੰ ਚਾਲ ਢਾਲ ਵੀ ਦੱਸੂਗੀ, ਕਿਉਂਕਿ ਹਲੇ ਇਹਨੇ ਕੱਦ ਕਾਠ ਕਰਨਾ। ਇਹ ਹੈਗੀ ਆ ਹਲੇ ਖੀਰੀ, ਦੰਦਾਂ 'ਚ ਹੋਊ, ਦੂਜੇ ਤੀਜੇ ਸੂਏ ਤੱਕ ਇਹਨੇ ਕੱਦ ਕਾਠ ਕਰਨਾ। ਤੇ ਮਿਲਕ ਵੀ ਜਿਹੜੇ ਹਿਸਾਬ ਨਾਲ ਬਾਈ ਇਹਦੀ ਆਪਾਂ ਗੱਲ ਕਰ ਲਈਏ ਵੀ ਨਸਲ ਚੰਗੀ ਆ, ਬਰੀਡ ਚੰਗੀ ਆ ਹਨਾ, ਮਿਲਕ ਵੀ ਇਹਨੇ ਯਾਰ ਚੰਗਾ ਪਾਉਣਾ। ਤੇ ਮੇਨ ਗੱਲ ਆ ਇਹ ਹੈਗੀ ਆ ਪੰਜਾਬ ਵਾਲੀ, ਜਿਹੜੇ ਸੱਜਣਾ ਦੀ ਮੰਗ ਹੁੰਦੀ ਆ ਨਾ ਵੀ ਰੁਪਈਏ ਥੋੜੇ ਜ਼ਿਆਦੇ ਲਾਉਣੇ ਨੇ, ਪੰਜਾਬ ਵਾਲੀ ਚੰਗੀ ਆ। ਜਦੋਂ ਇਹਨੇ ਸੂਣਾ, ਇਹ ਨਹੀਂ ਮੈਂ ਕਹਿੰਦਾ ਵੀ ਇੰਨੇ ਦੀ ਹੋ ਜੂ, ਚੰਗੇ ਰੁਪਈਆਂ ਦੀ ਹੋ ਜੂ। ਇੰਨਾ ਕੁ ਮੈਨੂੰ ਪਤਾ ਵੀ ਜਿੰਨੇ ਤੁਸੀਂ ਅੱਜ ਰੁਪਈਏ ਲਾਓਗੇ ਉਦੋਂ ਤੁਹਾਡਾ ਇਹ ਮਨ ਖੁਸ਼ ਕਰ ਦੂ। ਵੇਚਣੀ ਜਿਹੜੇ ਸੱਜਣ ਕੋਲੇ ਬਾਗੀ ਯਾਰ ਉਹਨੇ ਹੈ ਨਹੀਂ ਇਹ, ਕਿਉਂਕਿ ਇਹ ਚੀਜ਼ ਆ ਯਾਰ ਇੱਕ ਇਹ ਗੱਲ ਕਰ ਲਈ ਇੱਕ ਨਗੀਨਾ ਹੀ ਆ ਗਿਆ ਜੇ ਮੈਂ ਗੱਲ ਕਰ ਲਾਂ ਇਹਦੀ। ਆਹ ਆ ਗਈ ਬਲੈਕ ਰੰਗ ਵਾਲੀ ਜਰਸੀ। ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਬਾਈ ਲਾਡੀ ਦੇ ਘਰੋਂ ਬਣਾਈ ਆ।